ਆਮ ਆਦਮੀ ਪਾਰਟੀ ਨੂੰ ਰ- ਸੰਗਰੂਰ ਦੀ ਰਾਜਧਾਨੀ ਕਿਹਾ ਜਾਂਦਾ ਸੀਗਾ, ਪਰ ਤੁਹਾਨੂੰ ਦੱਸਣਾ ਚਾਹਾਂਗੇ ਜਿਹੜੇ ਉੱਥੋਂ ਦੇ ਮਿਊਨਿਸਪਲ ਕੌਂਸਲਰ ਨੇ ਉਹਨਾਂ ਵੱਲੋਂ ਪਾਰਟੀ ਨੂੰ ਛੱਡ ਦਿੱਤਾ ਗਿਆ ਹੈ, ਅਸਤੀਫਾ ਦਿੱਤਾ ਗਿਆ ਹੈ। ਬਗਾਵਤ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਕਿ ਜਿਹੜੀ ਦਸ ਐਮਸੀਆਂ ਵੱਲੋਂ ਬਗਾਵਤ ਸ਼ੁਰੂ ਕਰ ਦਿੱਤੀ ਗਈ ਹੈ। ਸਾਡੇ ਨਾਲ ਜਿਹੜੇ ਅੱਜ ਦੱਸਣਾ ਚਾਹਾਂਗੇ ਕਿ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਐਮਸੀ ਸਾਹਿਬ ਮਿਲਣ ਆਏ ਸੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਨਮਸਕਾਰ ਬਾਈ।
ਨਮਸਕਾਰ ਜੀ।
ਬਾਈ ਜੀ, ਕਿੰਨੇ ਐਮਸੀ ਹੈ ਜਿਨ੍ਹਾਂ ਵੱਲੋਂ ਅੱਜ ਪਾਰਟੀ ਤੋਂ ਅਸਤੀਫਾ ਦਿੱਤਾ ਗਿਆ?
ਦੇਖੋ, ਪਾਰਟੀ ਨੂੰ ਅਸਤੀਫਾ ਤਾਂ ਅਸੀਂ ਨੇ ਤੀਹ ਤਰੀਕ ਤੱਕ ਤੋਂ ਪਹਿਲਾਂ ਭੇਜਿਆ ਹੋਇਆ ਜੀ। ਤੀਹ ਤਰੀਕ ਤੱਕ ਦਾ ਐਲੀਮੈਂਟ ਦਿੱਤਾ ਸੀ, ਉਹਨਾਂ ਨੂੰ ਕਿਹਾ ਸੀਗਾ ਵੀ ਸਾਡੇ ਅਸਤੀਫੇ ਮਨਜ਼ੂਰ ਕਰ ਲਓ। ਸਾਡੇ ਕੋਈ ਜਵਾਬ ਸਵਾਲ ਨਹੀਂ ਆਇਆ। ਮੀਟਿੰਗਾਂ ਹੋਈਆਂ ਨੇ, ਉਸ ਤੋਂ ਪਹਿਲਾਂ ਵੀ ਹੋਈਆਂ ਨੇ, ਤਿੰਨ ਚਾਰ ਮਹੀਨੇ ਲਗਾਤਾਰ ਸਾਡੀਆਂ ਮੀ- ਮੀਟਿੰਗਾਂ ਹੋਈਆਂ ਨੇ। ਅਮਨ ਅਰੋੜਾ ਜੀ ਨਾਲ ਹੋਈਆਂ ਨੇ ਜੀ, ਐਮਐਲਏ ਸਾਹਿਬ ਨਾਲ ਹੋਈਆਂ ਨੇਗੀਆਂ, ਐਸਡੀਓ ਭਗਵੰਤ ਮਾਨ ਜੀ ਦੇ ਸੁੱਖੀ ਜੀ ਨੇ ਉਹਨਾਂ ਨਾਲ ਹੋਈਆਂ ਨੇਗੀਆਂ ਜੀ, ਮੈਂ ਕਹਿੰਦਾ ਚੀਮਾ ਸਾਹਿਬ ਨਾਲ ਹੋਈਆਂ ਨੇ। ਇੱਥੋਂ ਤੱਕ ਕਿ ਅਸੀਂ ਸੀਐਮ ਹਾਊਸ ਵੀ ਸਾਨੂੰ ਬੁਲਾਇਆ ਗਿਆ ਸੀ, ਉੱਥੇ ਵੀ ਮੀਟਿੰਗਾਂ ਹੋਈਆਂ। ਪਰ ਜਿਹੜਾ ਕੰਮ ਸੀ ਸਾਡੇ, ਸਾਡਾ ਰੋਸਾ ਗਾ ਵੀ ਸ਼ਹਿਰ ਦੇ ਕੰਮ ਨਹੀਂ ਹੋ ਰਹੇ, ਸ਼ਹਿਰ ਦੇ ਕੰਮ ਨਹੀਂ ਹੋ ਰਹੇ, ਇਸ ਕਰਕੇ ਅਸੀਂ ਦੁਖੀ ਤੇ ਬਹੁਤ ਜੀ ਅੱਕ ਕੇ ਅਸਤੀਫੇ ਦਿੱਤੇ ਨੇ। ਜੇ ਪ- ਸਰਕਾਰ ਦੇ ਵਿੱਚ ਹੁੰਦੇ ਹੋਏ ਸਾਡੇ ਮਹੱਲਿਆਂ ਦੇ ਕੰਮ ਨਹੀਂ ਹੋਣਗੇ, ਸਾਡੇ ਸ਼ਹਿਰ ਦੇ ਕੰਮ ਨਹੀਂ ਹੋਣਗੇ, ਤਾਂ ਲੋਕ ਤਾਂ ਸਾਨੂੰ ਗਾਲਾਂ ਕੱਢਣਗੇ, ਲੋਕ ਤਾਂ ਸਾਡੇ ਗਲ 'ਚ ਹੱਥ ਪਾਉਂਦੇ ਨੇ। ਹੁਣ ਸਟਰੀਟ ਲਾਈਟਾਂ ਨੇਗੀਆਂ ਜਾਂ ਕੋਈ ਪਾ- ਸੀਵਰ ਦਾ ਪਾਣੀ ਆ- ਵਾਲਾ ਪਾਈਪ ਆ ਜਾਂ ਵਾਟਰ ਸਪਲਾਈ, ਉਹ ਪੱਲਿਓਂ ਕਰਵਾ ਰਹੇ ਆ, ਪੱਲਿਓਂ ਅਸੀਂ ਪੈਸੇ ਦੇ ਦੇ ਕੇ ਕਰਵਾ ਰਹੇ, ਫਿਰ ਸਾਨੂੰ ਕਮੇਟੀ ਦਾ ਕੀ ਹਿਸਾਬ ਹੋਇਆ, ਸਰਕਾਰ ਦਾ ਕੀ ਸਾਨੂੰ ਫਾਇਦਾ ਹੋਇਆ? ਇਸੇ ਕਰਕੇ ਸਾਡੀ ਜਿਹੜੀ ਨਾਰਾਜ਼ਗੀ ਹੈਗੀ, ਕਿਉਂਕਿ ਕੰਮ ਨਹੀਂ ਹੋ ਰਹੇ, ਸ਼ਹਿਰ ਨੂੰ ਕਿਤੇ ਨਾ ਕਿਤੇ ਜ਼ੀਰੋ ਅ, ਬਣਾਉਣ ਦੀ ਕੋਸ਼ਿਸ਼ ਆ ਉਹ ਚੱਲ ਰਹੀ ਆ। ਪਰ ਤੁਸੀਂ ਆਪਦੀ ਇਹਨਾਂ ਦੀ ਅੰਦਰੂਨੀ ਕੀ ਲੜਾਈ ਆ ਸਾਨੂੰ ਨਹੀਂ ਪਤਾ, ਪਰ ਸਾਡੇ ਇੱਕ ਗੱਲ ਮੈਂ ਕਹਿਣਾ ਚਾਹੁੰਦਾਗਾ, ਸੁਨਾਮ ਦੇ ਵਿੱਚ ਅ, ਹਰ ਰੋਜ਼ ਅ, ਨੀਂਹ ਪੱਥਰ ਅ, ਆਪਣਾ ਉਦਘਾਟਨ ਹੋ ਰਹੇ ਨੇ, ਲੱਖਾਂ ਦੇ ਕਰੋੜਾਂ ਦੇ ਉਦਘਾਟਨ ਹੋ ਰਹੇ ਨੇ, ਅ, ਧੂਰੀ ਵਿੱਚ ਹੋ ਰਹੇ ਨੇ, ਆ ਇਹਦੇ ਦਿੜਬੇ ਦਿੜਬੇ ਵਿੱਚ ਹੋ ਰਹੇ ਨੇ, ਫਿਰ ਸਾਡੇ ਸੰਗਰੂਰ ਦੇ ਵਿੱਚ ਜ਼ਿਆਦਾ ਐਡੇ ਐਡੇ ਮੰਤਰੀ ਬੈਠੇ ਨੇ, ਐਡੇ ਐਡੇ ਸੀਐਮ ਸਿਟੀ ਹੈਗੀ, ਤੇ ਫਿਰ ਵੀ ਉਸ ਤੋਂ ਬਾਅਦ ਇੰਨਾ ਬੁਰਾ ਹਾਲ ਕਿਉਂ ਆ? ਇਹ ਸਾਡੀ ਸਮਝ ਤੋਂ ਬਾਹਰ ਆ ਵੀ ਯਾਰ ਚਲੋ ਮੰਨ ਲੈਂਦੇ ਆ ਕਿਸੇ ਇੱਕ ਦਾ ਇੱਕ ਐਮਸੀ ਨਾਲ ਕਿਸੇ ਦੀ ਨਾਰਾਜ਼ਗੀ ਆ, ਉਹ ਤਾਂ ਮੰਨ ਲਈਏ, ਪਰ ਸ਼ਹਿਰ ਨਾਲ ਕਿਸੇ ਦੀ ਕੀ ਨਾਰਾਜ਼ਗੀ ਆ ਜੀ? ਸੀਐਮ ਸਿਟੀ ਹੋਵੇ ਤੇ ਆਹ ਇੰਨੇ ਮਾੜੇ ਹਾਲਾਤ ਨੇ ਸਾਡੇ ਤਾਂ ਜੀ। ਆਹ ਹੁਣ ਮੈਂ ਤੁਹਾਨੂੰ ਦੱਸਦਾ, ਬਰਨਾਲਾ ਫਲਾਈਓਵਰ ਉੱਤਰ ਜੋ ਜੀ, ਇੱਧਰ ਪੁਲਿਸ ਲਾਈਨ ਆ ਜੀ, ਇੱਧਰ ਜੇਲ੍ਹ ਆ, ਘੁੱਪ ਹਨੇਰਾ ਪਿਆ ਜੀ, ਤਿੰਨ ਚਾਰ ਮਹੀਨੇ ਹੋ ਗਏ ਲਾਈਟਾਂ ਬੰਦ ਨੇ। ਅੱਜ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਨੂੰ ਮਿਲਿਆ ਕਿ ਤੇ ਉਹਨਾਂ ਨੇ ਭਰੋਸਾ ਦਿੱਤਾ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਕੰਮ ਹੋ ਜਾਊਗਾ।
ਇਹ ਤਾਂ ਸਾਡੇ ਨਾਲ ਮਿਊਨਿਸਪਲ ਕਮੇਟੀ ਦੇ ਐਮਸੀ ਸਾਹਿਬਾਨ, ਜਿਨ੍ਹਾਂ ਵੱਲੋਂ ਅੱਜ ਤਕਰੀਬਨ ਦਸ ਬੰਦੇ ਹਨ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਅ, ਅਲਵਿਦਾ ਕਹਿ ਦਿੱਤਾ। ਨਾਲ ਹੀ ਦੱਸਣਾ ਚਾਹਾਂਗੇ ਕਿ ਇਸ ਸਬੰਧ ਦੇ ਵਿੱਚ ਕੰਮਕਾਰਾਂ ਨੂੰ ਲੈ ਕੇ ਅੱਜ ਡੀਸੀ ਕੰਪਲੈਕਸ ਦੇ ਵਿੱਚ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਵੀ ਆ ਕੇ ਮਿਲੇ ਸਨ। ਇਹਨਾਂ ਨੇ ਆਖਣਾ ਹੈ ਕਿ ਸ਼ਹਿਰ ਦਾ ਜੇ ਬੁਰਾ ਹਾਲ ਹੋਇਆ ਪਿਆ, ਸਫਾਈ ਦੀ ਗੱਲ ਕੀਤੀ ਜਾਵੇ ਥਾਂ ਥਾਂ ਤੇ ਗੰਦਗੀ ਦੇ ਢੇਰ ਹਨ। ਇਹਨਾਂ ਦਾ ਕਹਿਣਾ ਸੀਗਾ ਕਿ ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਤਾਂ ਜਿਤਾਇਆ ਸੀ ਤਾਂ ਜੋ ਅਸੀਂ ਉਹਨਾਂ ਦੇ ਕੋਈ ਕੰਮ ਕਾਰ ਕਰ ਸਕੀਏ, ਪਰ ਜਦੋਂ ਲੋਕਾਂ ਨੂੰ ਅਸੀਂ ਕੋਈ ਜਵਾਬ ਨਹੀਂ ਦੇ ਸਕਦੇ, ਜਿਸ ਕਾਰਨ ਅਸੀਂ ਅੱਜ ਪਰ ਦੁਖੀ ਹੋ ਕੇ ਆਮ ਆਦਮੀ ਪਾਰਟੀ ਨੂੰ ਛੱਡ ਦਿੱਤਾ ਗਿਆ। ਸੰਗਰੂਰ ਤੋਂ ਰਵੀ ਸ਼ਰਮਾ, ETV Bharat.